ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਝੋਟੀ ਜਿੱਤੀ ਆ ਮੇਲਾ ਬਾਈ ਜੀ, ਪਹਿਲੇ ਨੰਬਰ ਤੇ ਆਈ ਆ। ਡਾਕਟਰਾਂ ਮੇਰੇ ਪਿੰਡ ਦਾ ਗਵਾਂਢੀ ਆ ਬਾਈ ਪੁੱਛੋ ਕਲਾਂ ਤੋਂ। ਬਹੁਤ ਸੋਹਣੀ ਟੌਪ ਦੀ ਨਗੀਨਾ ਇੱਕ ਬਹੁਤ ਵਧੀਆ। ਮਹਾਰਾਜ ਦੀ ਆਖਿਆ ਬਾਈ, ਮਹਾਰਾਜ ਬੁੱਲ ਦੀ ਧੀ ਆ, ਬਹੁਤ ਵਧੀਆ, ਜੋ ਕਿ ਰਾਮਪੁਰਾ ਮੇਲਾ ਜਿੱਤੇ ਨੇ, ਪਹਿਲੇ ਨੰਬਰ ਤੇ ਆਈ ਆ ਬਾਈ ਜੀ।
ਉੱਥੇ ਗੱਡੀ ਕੋਲੇ ਖੜਾਉਨੇ ਆ, ਗੱਡੀ ਕੋਲੇ।
ਰਾਮਪੁਰਾ ਫੂਲ ਜ਼ਿਲ੍ਹਾ ਬਠਿੰਡਾ
ਇੱਧਰ ਨਾਲ ਹੀ
ਬਿਊਟੀ ਕੰਪੀਟੀਸ਼ਨ ਚ ਪਹਿਲੇ ਨੰਬਰ ਤੇ ਆਈ ਆ।
ਆ ਖੜੀ ਇੱਧਰਲੇ ਪਾਸੇ।
ਨਿਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ।
ਆ ਖੜੀ ਕਿੱਥੇ ਮੈਂ ਬੰਦੀ ਵੀ।
ਆ ਝੋਟੀ ਆ ਮਹਾਰਾਜਾ ਦੀ ਧੀ ਦਾ, ਪਹਿਲੇ ਨੰਬਰ ਤੇ ਆਈ ਹੈ, ਮੇਲਾ ਜਿੱਤਿਆ ਨੇ ਰਾਮਪੁਰਾ ਫੂਲ ਯੂਨੀਵਰਸਿਟੀ ਜ਼ਿਲ੍ਹਾ ਬਠਿੰਡਾ ਬਾਈ ਪੁੱਛੋ ਕਲਾਂ ਤੋਂ ਆ। ਬਹੁਤ ਸੋਹਣੀ ਚੰਗੇ ਆਰਡਰ ਵਾਲੀ ਪਿੱਠ ਪੁੜੇ ਦੀ ਕੁਆਲਿਟੀ ਜਿਹੜੀ ਬਹੁਤ ਵਧੀਆ ਬਾਈ ਜੀ। ਧੰਨਵਾਦ ਸਾਰੇ ਵੀਰਾਂ ਦਾ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।